Kinnow Mandi Abohar ਤੋਂ ਜੁੜੇ ਹਾਂ ਜੀ ਤੁਹਾਡੇ ਨਾਲ ਕਿਸਾਨ ਦੋਸਤੋ, ਤੇ ਆਪਾਂ ਗੱਲ ਕਰ ਰਹੇ ਹਾਂ ਅੱਜ ਕਿੰਨੂ ਦੇ ਭਾਅ ਦੀ, ਤੇ ਨਾਲ ਹੀ ਗੱਲ ਕਰਾਂਗੇ ਕਿਸਾਨਾਂ ਦੇ ਦੁੱਖੜਿਆਂ ਦੀ। ਜੀ ਹਾਂ, ਬਿਲਕੁਲ ਕਿਸਾਨਾਂ ਦੇ ਦੁੱਖੜੇ ਵੀ ਜਿਹੜੇ ਸੁਣਨੇ ਤੇ ਸੁਣਾਉਣੇ ਜਾਇਜ਼ ਨੇ, ਕਿਉਂਕਿ ਕਿੰਨੂ ਦੀ ਫਸਲ ਇੱਕ ਸਾਲ ਭਰ ਦੀ ਫਸਲ ਹੁੰਦੀ ਆ। ਸੋ ਬਹੁਤ ਸਾਰੇ ਕਿਸਾਨ ਦੋਸਤ ਜਿਸ ਤਰ੍ਹਾਂ ਪਿਛਲੇ ਸਮੇਂ ਦੇ ਵਿੱਚ ਭਾਅ ਨੂੰ ਲੈ ਕੇ ਚਰਚਾ ਹੁੰਦੀ ਰਹਿੰਦੀ ਹੈ ਕਿ ਭਾਅ ਜਿਹੜੇ ਉਹ ਕਿਸਾਨਾਂ ਨੂੰ ਪੂਰੇ ਨਹੀਂ ਮਿਲਦੇ, ਤਾਂ ਦੋਸਤੋ ਸਭ ਤੋਂ ਪਹਿਲਾਂ ਸਾਨੂੰ ਤੁਸੀਂ ਦੱਸਿਓ ਕਿ ਜਿਹੜਾ ਤੁਸੀਂ ਸਾਡੇ ਨਾਲ ਕਿੱਥੋਂ ਜੁੜੇ ਹੋ, ਤੇ ਨਾਲ ਹੀ ਇਹ ਵੀ ਦੱਸਿਓ ਕਿ ਕੀ ਮੇਰੀ ਆਵਾਜ਼ ਆ ਜਿਹੜੀ ਉਹ ਤੁਹਾਡੇ ਤੱਕ ਸਹੀ ਆ ਰਹੀ ਹੈ। ਕਮੈਂਟ ਕਰਕੇ ਜ਼ਰੂਰ ਦੱਸਿਓ ਇੱਕ ਵਾਰ ਕਿ ਆਵਾਜ਼ ਆ ਜਿਹੜੀ ਉਹ ਬਿਲਕੁਲ ਸਹੀ ਆ ਰਹੀ ਹੈ ਜੀ ਤੁਹਾਡੇ ਤੱਕ, ਤਾਂ ਜ਼ਰੂਰ ਦੱਸਿਓ। ਤੇ ਨਾਲ ਹੀ ਆਪਾਂ ਗੱਲ ਕਰਾਂਗੇ ਕਿ ਅੱਜ ਕਿੰਨੂ ਦਾ ਭਾਅ ਜਿਹੜਾ ਅਬੋਹਰ ਮੰਡੀ ਦੇ ਵਿੱਚ ਕੀ ਰਿਹਾ। ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਜ਼ਰੂਰ ਕਰਿਓ ਤੇ ਕਮੈਂਟ ਜਿਹੜੇ ਤੁਹਾਡੇ ਆਉਣਗੇ ਉਹਨਾਂ ਨੂੰ ਜ਼ਰੂਰ ਕਮੈਂਟ ਕਰਿਓ, ਤੇ ਇਹ ਵੀ ਦੱਸਿਓ ਕਿ ਕਿੰਨੂ ਦਾ ਭਾਅ ਜਿਹੜਾ ਕੀ ਹੋਣਾ ਚਾਹੀਦਾ। ਤੇ ਨਾਲ ਹੀ ਆਪਾਂ ਜਿਸ ਤਰ੍ਹਾਂ ਦੇਖ ਰਹੇ ਹਾਂ ਕਿ ਜਿਹੜੇ ਕਿਸਾਨ ਦੋਸਤ ਨੇ ਸਾਡੇ ਨਾਲ ਜੁੜ ਰਹੇ ਨੇ, ਸੋ ਕਿੱਥੋਂ ਕਿੱਥੋਂ ਜੁੜਦੇ ਹੋ ਤੁਸੀਂ ਸਾਡੇ ਨਾਲ ਇਹ ਵੀ ਜ਼ਰੂਰ ਦੱਸ ਦਿਓ ਜੀ। ਕਿਸਾਨ ਦੋਸਤੋ, ਇੱਕ ਵਾਰ ਆਪਾਂ ਗੱਲ ਕਰ ਲੈਂਦੇ ਹਾਂ ਕਿ ਕਿੰਨੂ ਦੇ ਭਾਅ ਜਾਣਨ ਤੋਂ ਪਹਿਲਾਂ ਇੱਕ ਵਾਰ ਗੱਲ ਕਰ ਲੈਂਦੇ ਹਾਂ ਕਿ ਸਰਕਾਰ ਨੂੰ ਕਿਸਾਨਾਂ ਦੇ ਲਈ ਕੀ ਕਰਨਾ ਚਾਹੀਦਾ। ਜਿਹੜੇ ਬਾਗਬਾਨ ਕਿਸਾਨ ਨੇ ਉਹਨਾਂ ਦੇ ਲਈ ਸਰਕਾਰ ਆਖਰ ਕੀ ਕਰੇ ਕਿ ਉਹਨਾਂ ਨੂੰ ਜਿਹੜੇ ਭਾਅ ਨੇ ਉਹ ਪੂਰੇ ਮਿਲਣ, ਕਿਉਂਕਿ ਭਾਅ ਨੂੰ ਹਮੇਸ਼ਾ ਹੀ ਭਾਅ ਤੋਂ ਕਿਸਾਨ ਨੇ ਜਿਹੜੇ ਉਹ ਦੁਖੀ ਨੇ ਕਿ ਉਹਨਾਂ ਨੂੰ ਜਿਹੜੇ ਭਾਅ ਨੇ ਉਹ ਬਹੁਤ ਘੱਟ ਮਿਲਦੇ ਨੇ। ਜਿਸ ਤਰ੍ਹਾਂ ਬਹੁਤ ਸਾਰੇ ਕਿਸਾਨਾਂ ਦੇ ਸੌਦੇ ਹੁੰਦੇ ਆ, ਤਾਂ ਸੌਦੇ ਵੀ ਤੁਸੀਂ ਜ਼ਰੂਰ ਦੱਸਿਓ ਕਿ ਤੁਹਾਡੇ ਪਿੰਡ ਦੇ ਵਿੱਚ ਜਿਹੜਾ ਸੌਦਾ ਹੋਇਆ ਜਾਂ ਕਿਸੇ ਬਾਗਬਾਨ ਕਿਸਾਨ ਨੇ ਕੀਤਾ ਤਾਂ ਉਹ ਸੌਦਾ ਕਿੰਨੇ ਕੁ ਦਾ ਕੀਤਾ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਤੇ ਨਾਲ ਹੀ ਆਪਾਂ ਜਿਹੜਾ ਗੱਲ ਕਰ ਲੈਂਦੇ ਹਾਂ ਕਿ ਅੱਜ ਜਿਹੜਾ ਕਿੰਨੂ ਦਾ ਭਾਅ ਅਬੋਹਰ ਮੰਡੀ ਦੇ ਵਿੱਚ ਉਹ 4 ਰੁਪਏ ਪ੍ਰਤੀ ਕਿੱਲੋ ਰਿਹਾ, ਘੱਟ ਤੋਂ ਘੱਟ ਭਾਅ ਜਿਹੜਾ, ਤੇ ਜ਼ਿਆਦਾ ਤੋਂ ਜ਼ਿਆਦਾ ਭਾਅ ਸੀ ਜਿਹੜਾ ਉਹ 12 ਰੁਪਏ ਪ੍ਰਤੀ ਕਿੱਲੋ ਤੱਕ ਜਿਹੜਾ ਰਿਹਾ। ਸੋ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਜ਼ਰੂਰ ਕਰਿਓ। ਤੇ ਨਾਲ ਹੀ ਜਿਵੇਂ ਆਪਾਂ ਗੱਲ ਕਰ ਰਹੇ ਕਿ ਸਰਕਾਰ ਨੂੰ ਕੀ ਕਰਨਾ ਚਾਹੀਦਾ, ਵੈਸੇ ਜੇਕਰ ਆਪਾਂ ਚਰਚਾ ਕਰੀਏ ਤਾਂ ਜਿਸ ਤਰ੍ਹਾਂ ਪਿਛਲੇ ਦਿਨਾਂ ਦੇ ਵਿੱਚ ਇੱਕ ਐਜੂਕੇਸ਼ਨ ਵਿਭਾਗ ਦਾ ਮਿਡ ਡੇ ਮੀਲ ਨੂੰ ਲੈ ਕੇ ਇੱਕ ਪੱਤਰ ਜਿਹੜਾ ਜਾਰੀ ਹੋਇਆ ਕਿ ਜਿਹੜੇ ਬੱਚੇ ਨੇ ਸਕੂਲਾਂ ਦੇ ਮਿਡ ਡੇ ਮੀਲ ਦੇ ਵਿੱਚ ਉਹ ਉਹਨਾਂ ਬੱਚਿਆਂ ਨੂੰ ਕੇਲੇ ਦੀ ਜਿਹੜੀ ਕੇਲਾ ਦਿੱਤਾ ਜਾਣਾ ਚਾਹੀਦਾ, ਕਿਉਂਕਿ ਆਰਥਿਕ ਤੌਰ 'ਤੇ ਬੱਚੇ ਕਮਜ਼ੋਰ ਹੀ ਸਕੂਲਾਂ ਦੇ ਵਿੱਚ ਪੜ੍ਹਦੇ ਨੇ, ਤਾਂ ਉਹਨਾਂ ਦੀ ਜਿਹੜੀ ਪੌਸ਼ਟਿਕ ਭੋਜਨ ਨੂੰ ਲੈ ਕੇ ਉਹਦੇ ਵਿੱਚ ਕੇਲੇ ਦੀ ਜਿਹੜੀ ਚਰਚਾ ਕੀਤੀ ਗਈ ਹੈ ਕਿ ਕੇਲਾ ਜਿਹੜਾ ਬੱਚਿਆਂ ਨੂੰ ਖਾਣ ਨੂੰ ਦਿੱਤਾ ਜਾਣਾ ਚਾਹੀਦਾ। ਪਰ ਜੇਕਰ ਆਪਾਂ ਗੱਲ ਕਰੀਏ ਤਾਂ ਕੀ ਸਰਕਾਰ ਕਿੰਨੂ ਨਹੀਂ ਦੇ ਸਕਦੀ?
ਬੇਸ਼ੱਕ ਨਾਲੇ ਸਾਡੀ ਆਪਦੀ ਫਸਲ ਹੈ ਇਹ, ਸਾਡੇ ਬਾਗਬਾਨ ਕਿਸਾਨ ਵੀਰਾਂ ਦੀ ਫਸਲ ਹੈ ਅਤੇ ਕਿੰਨੂ ਵੀ ਤਾਂ ਮੁਹੱਈਆ ਕਰਵਾਇਆ ਜਾ ਸਕਦਾ ਸਰਕਾਰ ਜੇਕਰ ਚਾਹਵੇ ਤਾਂ ਬੱਚਿਆਂ ਨੂੰ। ਅਤੇ ਆਪਾਂ ਗੱਲ ਇਸੇ ਤਰ੍ਹਾਂ ਜਾਰੀ ਰੱਖਾਂਗੇ ਕਿ ਜਿਹੜੇ ਭਾਅ ਨੇ ਉਹ ਕਿਸਾਨਾਂ ਨੂੰ ਕਿੰਨੇ ਕੁ ਜਿਹੜੇ ਮਿਲਣੇ ਚਾਹੀਦੇ ਨੇ, ਕਿੰਨੇ ਕੁ ਜਾਇਜ਼ ਹੁੰਦੇ ਨੇ। ਜਿਸ ਤਰ੍ਹਾਂ ਅਸੀਂ ਪਿਛਲੇ ਦਿਨਾਂ ਦੇ ਵਿੱਚ ਤੁਹਾਨੂੰ ਪੁੱਛਿਆ ਸੀ ਕਿ ਜਿਹੜਾ ਕਿੰਨੂ ਆ ਉਹ ਰੇਹੜੀ ਤੋਂ 30-40 ਰੁਪਏ ਪ੍ਰਤੀ ਕਿਲੋ ਦੇ ਹਿਸਾਬ ਨਾਲ ਮਿਲਦਾ ਅਤੇ ਮਿਡ ਡੇ ਮੀਲ ਦੇ ਵਿੱਚ ਵੀ ਜਿਹੜਾ ਬੱਚਿਆਂ ਨੂੰ ਕਿੰਨੂ ਆ ਉਹ ਦਿੱਤਾ ਜਾ ਸਕਦਾ। ਅਤੇ ਹੁਣ ਜਿਵੇਂ ਪਿਛਲੇ ਦਿਨਾਂ ਦੇ ਵਿੱਚ ਕਈ ਕਿਸਾਨਾਂ ਨੇ ਜਿਸ ਤਰ੍ਹਾਂ ਬਾਗ ਪੁੱਟਣ ਦੀ ਗੱਲ ਕੀਤੀ ਸੀ, ਤਾਂ ਇਹ ਵੀ ਦੱਸਿਓ ਕਿ ਕਿਸੇ ਕਿਸਾਨ ਨੇ ਬਾਗ ਤਾਂ ਨਹੀਂ ਪੁੱਟਿਆ, ਪਿੰਡਾਂ ਦੇ ਵਿੱਚ ਕੀ ਸਥਿਤੀ ਆ ਬਾਗਾਂ ਦੀ, ਕਿਉਂਕਿ ਕਿਤੇ ਨਾ ਕਿਤੇ ਜਿਹੜੇ ਕਿਸਾਨ ਨੇ ਉਹ ਇਸ ਗੱਲ ਨੂੰ ਲੈ ਕੇ ਵੀ ਨਮੋਸ਼ੀ ਹੁੰਦੀ ਹੈ ਕਿ ਉਹਨਾਂ ਨੂੰ ਭਾਅ ਨਹੀਂ ਮਿਲਦੇ, ਤਾਂ ਉਹ ਜਿਹੜੇ ਬਾਗ ਪੁੱਟਣ ਵੱਲ ਤੁਰ ਪੈਂਦੇ ਨੇ। ਤਾਂ ਪਿੰਡਾਂ ਦੇ ਵਿੱਚ ਜ਼ਰੂਰ ਕਿਸਾਨ ਵੀਰ ਦੱਸਣ ਕਿ ਕਿਸੇ ਪਿੰਡ ਦੇ ਵਿੱਚ ਕਿਸੇ ਕਿਸਾਨ ਨੇ ਬਾਗ ਤਾਂ ਨਹੀਂ ਪੁੱਟਿਆ, ਅਤੇ ਨਾਲ ਹੀ ਸੌਦੇ ਨੇ ਜਿਹੜੇ ਉਹ ਕਿਸ ਤਰ੍ਹਾਂ ਦੇ ਹੋ ਰਹੇ ਨੇ। ਕਿਸਾਨ ਦੋਸਤੋ, ਇਹ ਤੁਸੀਂ ਜ਼ਰੂਰ ਦੱਸਿਓ ਸਾਨੂੰ। ਅਤੇ ਇੱਕ ਜਿਵੇਂ ਆਪਾਂ ਗੱਲ ਕਰ ਰਹੇ ਸੀ ਕਿ ਸਰਕਾਰ ਨੂੰ ਆਖਰ ਕੀ ਕਰਨਾ ਚਾਹੀਦਾ, ਜਿਸ ਤਰ੍ਹਾਂ ਪਿਛਲੇ ਸਮੇਂ ਦੇ ਵਿੱਚ ਪੰਜਾਬ ਸਰਕਾਰ ਨੇ ਵੀ ਕਿਹਾ ਸੀ ਕਿ ਜਿਹੜੀਆਂ ਫਸਲਾਂ ਇੱਕ ਮੰਡੀ ਇੱਕ ਉਤਪਾਦ ਦੀ ਜਿਵੇਂ ਗੱਲ ਹੋਈ ਸੀ ਤਾਂ ਫਾਜ਼ਿਲਕਾ ਦੇ ਕਿੰਨੂ ਦੀ ਗੱਲ ਕੀਤੀ ਗਈ ਸੀ, ਪਰ ਉਸ ਹਿਸਾਬ ਨਾਲ ਸ਼ਾਇਦ ਉਹਨਾਂ ਨੂੰ ਜਿਹੜੇ ਭਾਅ ਨੇ ਸਰਕਾਰ ਕਦਮ ਨਹੀਂ ਚੁੱਕ ਸਕੀ ਉਹਨਾਂ ਨੂੰ ਲੈ ਕੇ। ਤਾਂ ਕੀ ਹੋਣਾ ਚਾਹੀਦਾ, ਸਰਕਾਰ ਨੂੰ ਕੀ ਕਰਨਾ ਚਾਹੀਦਾ, ਕਿਸ ਤਰ੍ਹਾਂ ਦੀਆਂ ਨੀਤੀਆਂ ਨੇ ਜਿਹੜੀਆਂ ਕਿਸਾਨਾਂ ਦੇ ਨਾਲ ਕਿਸਾਨੀ ਦੇ ਲਈ, ਖਾਸ ਕਰਕੇ ਬਾਗਬਾਨਾਂ ਦੇ ਲਈ ਜਿਹੜੀਆਂ ਨੀਤੀਆਂ ਉਲੀਕੀਆਂ ਜਾਣ ਅਤੇ ਕਿਸਾਨਾਂ ਨੂੰ ਜਿਹੜੇ ਭਾਅ ਨੇ ਉਹ ਮਿਲ ਸਕਣ। ਅਤੇ ਜੇਕਰ ਗੱਲ ਕਰੀਏ ਆਪਾਂ ਪਿਛਲੇ ਸਮੇਂ ਦੇ ਵਿੱਚ, ਬੇਸ਼ੱਕ ਇਸ ਵਾਰ ਜਿਹੜੀ ਬੰਪਰ ਫਸਲ ਹੋਣ ਦੀ ਉਮੀਦ ਹੈ ਹੋ ਵੀ ਰਹੀ ਹੈ, ਕਿਉਂਕਿ ਜਿਹੜੇ ਬਾਗ ਨੇ ਉਹ ਲੱਦੇ ਹੋਏ ਨੇ, ਅਤੇ ਜੇਕਰ ਜ਼ਿਆਦਾ ਦੇਰ ਵੀ ਕਿਸਾਨ ਨੇ ਜਿਹੜੇ ਉਹ ਬਾਗਾਂ ਨੂੰ ਇਸੇ ਤਰ੍ਹਾਂ ਹੀ ਜਿਹੜਾ ਫਸਲ ਨੂੰ ਰੱਖਦੇ ਨੇ ਤਾਂ ਜਿਹੜਾ ਬੂਟਿਆਂ ਦੀ ਜਿਹੜੀ ਦਿੱਕਤ ਦਾ ਮੁਸ਼ਕਲ ਆਉਂਦੀ ਆ ਬੂਟਿਆਂ ਨੂੰ ਸੰਭਾਲਣ ਦੀ ਵੀ, ਤਾਂ ਉਹ ਹੋ ਸਕਦਾ ਜਿਹੜੇ ਇਸ ਵਾਰ ਜਿਵੇਂ ਬਾਗਾਂ ਨੂੰ ਫਲ ਆ ਜਿਹੜਾ ਬਹੁਤ ਜ਼ਿਆਦਾ ਅਤੇ ਬੂਟੇ ਟੁੱਟਣ ਤੱਕ ਦੀ ਵੀ ਇਸ ਤਰ੍ਹਾਂ ਦੀ ਨੌਬਤ ਸ਼ਾਇਦ ਆਉਂਦੀ ਹੋਵੇਗੀ।
ਓਏ ਵੇਚਿਆ ਨਹੀਂ ਓਏ। ਨਾ ਨਾ ਬਾਈ, ਮੈਂ ਬੋਲਿਆ 7 ਰੁਪਏ ਤੋਂ ਲੈ ਕੇ 17 ਰੁਪਏ ਤੱਕ। ਉਹ ਤਾਂ ਛੋਟਾ ਨਹੀਂ, ਉਹ ਤਾਂ ਛੋਟਾ, ਉਹ ਤਾਂ ਹੈ। ਉਹਦਾ ਹੋ ਗਿਆ, ਕੱਲ ਲਾਈਵ ਕਰਾਂਗਾ। ਉਹਦਾ ਮੈਂ ਤਾਂ ਹੀ ਲਾਇਆ ਸੀ ਬੋਲ ਮੈਂ। ਆ ਕੀ ਰੇਟ ਵਿਕਦਾ ਹੁਣ?
ਕਿਸਾਨ ਵੀਰ ਜ਼ਰੂਰ ਦੱਸਣ। ਤਾਂ ਵੀਡੀਓ ਦੇ ਵਿੱਚ ਤੁਸੀਂ ਦੱਸਿਓ ਕਿ ਜਿਹੜੇ ਕਮੈਂਟ ਕਰਕੇ ਤੁਸੀਂ ਜ਼ਰੂਰ ਦੱਸਿਓ ਸਾਨੂੰ ਕਿ ਕਿਸ ਤਰ੍ਹਾਂ ਦੇ ਜਿਹੜੇ ਸਥਿਤੀ ਆ ਬਾਗਾਂ ਦੀ ਇਸ ਟਾਈਮ ਅਤੇ ਕਿਸਾਨਾਂ ਨੂੰ ਕਿਸ ਤਰ੍ਹਾਂ ਦੀਆਂ ਮੁਸ਼ਕਲਾਂ ਦਾ ਜਿਹੜਾ ਸਾਹਮਣਾ ਕਰਨਾ ਪੈ ਰਿਹਾ।